Live Sach TV ਤੇ ਤੁਹਾਡਾ ਸਵਾਗਤ ਹੈ ਤੇ ਮੈਂ ਹਾਂ ਤੁਹਾਡੇ ਨਾਲ ਪ੍ਰਦੀਪ ਕੌਰ। ਅੱਜ ਇੱਕ ਸਨਸਨੀਖੇਜ਼ ਮਾਮਲਾ ਸਾਹਮਣੇ ਆ ਰਿਹਾ ਹੈ ਕਿ ਇੱਕ 15 ਸਾਲਾਂ ਦੀ ਬੱਚੀ, ਨਾਬਾਲਗ ਬੱਚੀ ਦੇ ਨਾਲ ਜਬਰ ਜਨਾਹ ਹੁੰਦਾ ਹੈ, ਤਾਂ ਉਹਦੇ ਨਾਲ ਜਬਰ ਜਨਾਹ ਕਰਕੇ ਉਸ ਬੱਚੀ ਨੂੰ ਕਾਰ ਦੇ ਵਿੱਚੋਂ ਬਾਹਰ ਸੁੱਟ ਦਿੱਤਾ ਜਾਂਦਾ ਹੈ। ਪੂਰੀ ਜਾਣਕਾਰੀ ਨਿਕਲ ਕੇ ਇਹ ਆ ਰਹੀ ਆ ਕਿ ਇੱਕ ਜਿਹੜੀ 15 ਸਾਲਾਂ ਦੀ ਬੱਚੀ ਹੁੰਦੀ ਆ ਤੇ ਉਹ ਆਪਣੇ ਭਰਾ ਦੇ ਨਾਲ ਸਕੂਲ ਜਾ ਰਹੀ ਹੁੰਦੀ ਆ। ਸਕੂਲ ਦਾ ਟਾਈਮ 7:30 ਵਜੇ ਦੇ ਕਰੀਬ ਦੱਸਿਆ ਜਾ ਰਿਹਾ ਸੀ ਕਿ ਜਿਹੜੀ ਬੱਚੀ ਆ ਪਹਿਲਾਂ ਤਾਂ ਆਪਣੇ ਭਰਾ ਨੂੰ ਉਹਦੇ ਸਕੂਲ ਛੱਡ ਕੇ ਆਈ, ਤਾਂ ਬਾਅਦ ਵਿੱਚ ਉਹ ਆਪਦੇ ਸਕੂਲ ਜਾਣ ਲੱਗੀ ਹੋਈ ਸੀ, ਤਾਂ ਅਚਾਨਕ ਰਸਤੇ ਦੇ ਵਿੱਚ ਇੱਕ ਕਾਰ ਖੜੀ ਹੁੰਦੀ ਆ, ਤਾਂ ਉਹਦੇ ਵਿੱਚ ਜਿਹੜੇ ਨੌਜਵਾਨ ਹੁੰਦੇ ਆ, ਤਾਂ ਇੱਕ ਨੌਜਵਾਨ ਜਿਹੜਾ ਕਾਰ ਦੀ ਜਿਹੜੀ ਬਾਰੀ ਖੋਲ ਕੇ ਉਸ ਬੱਚੀ ਨੂੰ ਜ਼ਬਰਦਸਤ ਉਸ ਨੂੰ ਗੱਡੀ ਦੇ ਅੰਦਰ ਖਿੱਚ ਲੈਂਦਾ ਏ। ਤਾਂ ਇੱਕ ਵਿਅਕਤੀ ਜਿਹੜਾ ਹੁੰਦਾ ਏ, ਨੌਜਵਾਨ ਹੁੰਦਾ ਏ, ਉਹ ਗੱਡੀ ਚਲਾ ਰਿਹਾ ਹੁੰਦਾ ਏ, ਪਰ ਦੂਜੇ ਪਾਸੇ ਦੂਜਾ ਨੌਜਵਾਨ ਜਿਹੜਾ ਉਹ ਬੱਚੀ ਨੂੰ ਧਮਕੀਆਂ ਦਿੰਦਾ ਏ ਤੇ ਦੂਜੇ ਪਾਸੇ ਉਸ ਦੇ ਨਾਲ ਜਿਹੜਾ ਜਬਰ ਜਨਾਹ ਕਰਦਾ ਏ। ਤਾਂ ਇਹ ਬਹੁਤ ਹੀ ਜਿਹੜੀ ਹੈਰਾਨ ਕਰਨ ਵਾਲੀ ਖਬਰ ਸਾਹਮਣੇ ਆ ਰਹੀ ਆ। ਤਾਂ ਇਹ ਖਬਰ ਜਿਹੜੀ ਆ ਉੱਤਰ ਪ੍ਰਦੇਸ਼ ਦੇ ਫਰੀਦਾਬਾਦ ਤੋਂ ਆ ਰਹੀ ਆ। ਇਸ ਸਾਰੀ ਖਬਰ ਬਾਰੇ ਜਿਹੜੀ ਉਹ ਪੀੜਤ ਬੱਚੀ ਆ ਉਸ ਦੇ ਇਹ ਬਿਆਨ ਆਏ ਆ ਕਿ ਮੈਂ ਆਪਣੇ ਭਰਾ ਨੂੰ ਪਹਿਲਾਂ ਸਕੂਲ ਛੱਡ ਕੇ ਆਈ ਤੇ ਸਾਡਾ ਜਿਹੜਾ ਸਕੂਲ ਆ ਉਹ ਸਾਡੇ ਪਿੰਡ ਦੇ ਨਾਲ ਇੱਕ ਹੋਰ ਇਲਾਕਾ ਏ, ਉੱਥੇ ਆ ਮੇਰਾ ਸਕੂਲ। ਤਾਂ ਮੈਂ ਆਪਣੇ ਪਹਿਲਾਂ ਭਰਾ ਨੂੰ ਸਕੂਲ ਛੱਡਿਆ, ਫਿਰ ਬਾਅਦ ਵਿੱਚ ਮੈਂ ਆਪਣੇ ਸਕੂਲ ਜਾ ਹੀ ਰਹੀ ਸੀ ਤਾਂ ਉੱਥੇ ਇੱਕ ਕਾਰ ਖੜੀ ਹੁੰਦੀ ਆ, ਤਾਂ ਉਹਦੇ ਵਿੱਚ ਦੋ ਨੌਜਵਾਨ ਸਵਾਰ ਹੁੰਦੇ ਆ। ਤਾਂ ਇੱਕ ਨੌਜਵਾਨ ਜਿਹੜਾ ਕਾਰ ਦੀ ਜਿਹੜੀ ਬਾਰੀ ਖੋਲ ਕੇ ਮੈਨੂੰ ਜ਼ਬਰਦਸਤ ਗੱਡੀ ਦੇ ਅੰਦਰ ਸੱਟ ਲੈਂਦਾ ਏ, ਤਾਂ ਇੱਕ ਜਿਹੜਾ ਨੌਜਵਾਨ ਹੁੰਦਾ ਏ ਗੱਡੀ ਚਲਾ ਰਿਹਾ ਹੁੰਦਾ ਏ, ਪਰ ਦੂਜੇ ਪਾਸੇ ਜਿਹੜਾ ਦੂਜਾ ਨੌਜਵਾਨ ਮੈਨੂੰ ਧਮਕੀਆਂ ਦੇ ਰਿਹਾ ਹੁੰਦਾ ਏ, ਪਰ ਧਮਕੀਆਂ ਦੇ ਰਿਹਾ ਤੇ ਨਾਲ ਹੀ ਮੇਰੇ ਨਾਲ ਜਬਰ ਜਨਾਹ ਕਰ ਰਿਹਾ ਹੁੰਦਾ ਏ। ਤੇ ਉਸ ਨੌਜਵਾਨ ਨੇ ਉਦੋਂ ਤੱਕ ਮੇਰੇ ਨਾਲ ਜਬਰ ਜਨਾਹ ਕੀਤਾ ਜਿੰਨਾ ਟਾਈਮ ਮੇਰੇ ਸਕੂਲ ਦਾ ਸਮਾਂ ਬੰਦ ਨਹੀਂ ਹੋਇਆ। ਤਾਂ ਬਾਅਦ ਵਿੱਚ ਉਹਨਾਂ ਨੇ ਮੇਰੇ ਨਾਲ ਇੰਨਾ ਹੈਵਾਨੀਅਤ ਦੀ ਤਰ੍ਹਾਂ ਉਹਨਾਂ ਨੇ ਮੇਰੇ ਨਾਲ ਜਬਰ ਜਨਾਹ ਕੀਤਾ। ਤਾਂ ਬਾਅਦ ਵਿੱਚ ਜਦੋਂ ਉਹਨਾਂ ਨੂੰ ਪਤਾ ਲੱਗ ਗਿਆ ਵੀ ਸਕੂਲ ਦਾ ਜਿਹੜਾ ਸਮਾਂ ਜਿਹੜਾ ਹੁਣ ਲੰਘ ਗਿਆ, ਤਾਂ ਉਹਨਾਂ ਨੇ ਮੈਨੂੰ ਕਾਰ ਦੇ ਵਿੱਚੋਂ ਬਾਹਰ ਸੁੱਟ ਦਿੱਤਾ, ਉਹਨਾਂ ਦੇ ਪਿੰਡ ਹੀ ਕਾਰ ਦੇ ਵਿੱਚ ਬਾਹਰ ਸੁੱਟ ਦਿੱਤਾ। ਤਾਂ ਉਹ ਜਿਹੜੀ ਬੱਚੀ ਹੁੰਦੀ ਆ ਕਿਵੇਂ ਨਾ ਕਿਵੇਂ ਭੇਦ ਭਰੇ ਹਾਲਾਤਾਂ 'ਚੋਂ ਬਾਹਰ ਨਿਕਲ ਕੇ ਆਪਣੇ ਘਰ ਜਾਂਦੀ ਆ। ਤਾਂ ਸਾਰੀ ਘਟਨਾ ਬਾਰੇ ਜਦੋਂ ਆਪਣੇ ਘਰਦਿਆਂ ਨੂੰ ਦੱਸਦੀ ਆ ਤਾਂ ਘਰਦੇ ਵੀ ਹੈਰਾਨ ਹੋ ਜਾਂਦੇ ਆ, ਪਰੇਸ਼ਾਨ ਹੋ ਜਾਂਦੇ ਆ। ਫਿਰ ਆਪਣੇ ਪਰਿਵਾਰਕ ਮੈਂਬਰਾਂ ਦੇ ਨਾਲ ਜਿਹੜੀ ਉਹ ਪੀੜਤ ਬੱਚੀ ਹੁੰਦੀ ਆ ਪੁਲਿਸ ਸਟੇਸ਼ਨ ਜਾਂਦੀ ਆ, ਤਾਂ ਉੱਥੇ ਜਾ ਕੇ ਜਿਹੜੀ ਜਬਰ ਜਨਾਹ ਨੂੰ ਲੈ ਕੇ ਮਾਮਲਾ ਜਿਹੜਾ ਦਰਜ ਕਰਵਾਉਂਦੇ ਆ। ਪਰ ਦੂਜੇ ਪਾਸੇ ਜਿਹੜੀ ਪੁਲਿਸ ਹੁੰਦੀ ਆ ਜਬਰ ਜਨਾਹ ਨੂੰ ਲੈ ਕੇ ਮਾਮਲਾ ਦਰਜ ਕਰ ਲੈਂਦੀ ਆ। ਤਾਂ ਪੁਲਿਸ ਦੇ ਇਹ ਬਿਆਨ ਆਏ ਆ ਕਿ ਅਸੀਂ ਜਿਹੜਾ ਇਹ ਮਾਮਲਾ ਦਰਜ ਕਰ ਲਿਆ ਏ ਤੇ ਜਿਹੜੇ ਉਹ ਦੋ ਨੌਜਵਾਨ ਆ ਹੁਣ ਅਸੀਂ ਉਹਨਾਂ ਨੂੰ ਜਿਹੜੇ ਅਸੀਂ ਛਾਣਬੀਨ ਕਰ ਰਹੇ ਆ, ਉਹਨਾਂ ਨੂੰ ਲੱਭ ਰਹੇ ਆ। ਜਦੋਂ ਹੀ ਉਹਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਤਾਂ ਉਹਨਾਂ ਦੇ ਹਿਸਾਬ ਫਿਰ ਉਹਨਾਂ ਦੇ ਉੱਪਰ ਜਿਹੜੀ ਆ ਬਣਦੀ ਕਾਰਵਾਈ ਅਸੀਂ ਸ਼ੁਰੂ ਕਰਾਂਗੇ। ਹੁਣ ਉਹ ਆਉਣ ਵਾਲਾ ਵਕਤ ਹੀ ਦੱਸੇਗਾ ਵੀ ਜਿਹੜੇ ਦੋਸ਼ੀ ਆ ਉਹਨਾਂ ਦੇ ਉੱਪਰ ਕਿ ਕਿੰਨੀ ਕੁ ਸਖਤ ਤੋਂ ਸਖਤ ਜਿਹੜੀ ਆ ਪੁਲਿਸ ਸਜ਼ਾ ਉਹਨਾਂ ਨੂੰ ਲਗਾਵੇਗੀ। ਤਾਂ ਇਹਦੇ ਉੱਪਰ ਬਹੁਤ ਜ਼ਿਆਦਾ ਸਵਾਲ ਉੱਠਦੇ ਆ ਕਿ ਜੇਕਰ ਜਿਹੜੇ ਜਬਰ ਜਨਾਹ ਏ, ਰੇਪ ਦੇ ਮਾਮਲੇ ਆਮ ਹੀ ਜਿਹੜੇ ਵੱਧ ਰਹੇ ਆ, ਘਟਣ ਦੀ ਥਾਂ ਤੇ ਵੱਧ ਰਹੇ ਆ। ਛੋਟੀਆਂ ਬੱਚੀਆਂ ਤੋਂ ਲੈ ਕੇ 70-80 ਸਾਲ ਦੀਆਂ ਬਜ਼ੁਰਗ ਔਰਤਾਂ ਜਿਹੜੀਆਂ, ਉਹ ਵੀ ਇਦਾਂ ਦੀਆਂ ਘਟਨਾ ਦਾ ਜਿਹੜਾ ਸ਼ਿਕਾਰ ਹੋ ਜਾਂਦੀਆਂ ਨੇ। ਪਰ ਜਿਹੜੀ ਸਰਕਾਰ ਆ, ਅਦਾਲਤ ਆ, ਇਹਨਾਂ ਮਾਮਲਿਆਂ ਦੇ ਉੱਪਰ ਉਹ ਕੋਈ ਵੀ ਜਿਹੜਾ ਐਕਸ਼ਨ ਨਹੀਂ ਲੈਂਦੀ, ਜਿਹਦੇ ਕਰਕੇ ਛੋਟੀਆਂ ਬੱਚੀਆਂ ਤੇ ਜਿਹੜੀਆਂ ਬਜ਼ੁਰਗ ਔਰਤਾਂ ਹੁੰਦੀਆਂ ਨੇ, ਇਦਾਂ ਦੀਆਂ ਘਟਨਾਵਾਂ ਦਾ ਸ਼ਿਕਾਰ ਹੋ ਜਾਂਦੀਆਂ ਨੇ। ਤੇ ਦੂਜੇ ਪਾਸੇ ਜੇਕਰ ਸਰਕਾਰ ਅਤੇ ਅਦਾਲਤ ਇਹਨਾਂ ਦੋਸ਼ੀਆਂ ਖਿਲਾਫ ਕੜੀ ਤੋਂ ਕੜੀ ਜਿਹੜੇ ਐਕਸ਼ਨ ਲਵੇ, ਉਹਨਾਂ ਨੂੰ ਕੜੀ ਤੋਂ ਕੜੀ ਜਿਹੜੀਆਂ ਸਜ਼ਾਵਾਂ ਦਵੇ, ਤਾਂ ਹੋ ਸਕਦਾ ਜਿਹੜੀਆਂ ਰੇਪ, ਜਬਰ ਜਨਾਹ ਦੇ ਮਾਮਲੇ ਜਿਹੜੇ ਵੱਧਦੇ ਆ, ਹੋ ਸਕਦਾ ਉਹ ਘਟ ਜਾਣ। ਪਰ ਜੇਕਰ ਸਰਕਾਰ ਤੇ ਪੁਲਿਸ ਅਤੇ ਉਹਨਾਂ ਦੇ ਖਿਲਾਫ ਕੋਈ ਵੀ ਸਜ਼ਾ ਨਹੀਂ ਲਗਾਉਂਦੀ, ਉਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਨਹੀਂ ਦਿੰਦੀ, ਤਾਂ ਬਾਅਦ ਵਿੱਚ ਹੋਰ ਜਿਹੜੇ ਦੂਸਰੇ ਵਿਅਕਤੀ ਹੁੰਦੇ ਆ, ਇਦਾਂ ਦੀਆਂ ਜਿਹੜੀਆਂ ਮਾਮਲਿਆਂ ਨੂੰ, ਘਟਨਾਵਾਂ ਨੂੰ ਅੰਜਾਮ ਦਿੰਦੇ ਆ। ਜੇਕਰ ਸਰਕਾਰ ਜਾਂ ਅਦਾਲਤ ਜਾਂ ਪੁਲਿਸ ਇਹਨਾਂ ਦੋਸ਼ੀਆਂ ਖਿਲਾਫ ਕੋਈ ਨਾ ਕੋਈ ਕੜਾ ਐਕਸ਼ਨ ਲੈਣ, ਤਾਂ ਦੂਸਰਾ ਵਿਅਕਤੀ ਵੀ ਹੋ ਸਕਦਾ ਜੇ ਇਦਾਂ ਦੀ ਘਟਨਾ ਅੰਜਾਮ ਦਵੇ ਵੀ, ਤਾਂ ਉਹ 20 ਵਾਰ ਸੋਚੂਗਾ, ਜੇਕਰ ਮੈਂ ਕਿਸੇ ਔਰਤ ਨਾਲ, ਕਿਸੇ ਬੱਚੀ ਦੇ ਨਾਲ ਕੋਈ ਰੇਪ ਕਰੂੰਗਾ ਜਾਂ ਕੋਈ ਉਹਦੇ ਨਾਲ ਜਬਰ ਜਨਾਹ ਕਰੂੰਗਾ, ਤਾਂ ਇਹਦਾ ਜਿਹੜਾ ਅੰਜਾਮ ਜਿਹੜਾ ਸਹੀ ਨਹੀਂ ਹੋਵੇਗਾ, ਮੇਰੇ ਲਈ ਬਹੁਤ ਹੀ ਖਤਰਨਾਕ ਜਿਹੜਾ ਸਾਬਿਤ ਹੋ ਸਕਦਾ ਹੈ। ਤਾਂ ਮੈਨੂੰ ਵੀ ਪਹਿਲੇ ਵਿਅਕਤੀ ਦੀ ਤਰ੍ਹਾਂ ਜਿਹਨੂੰ ਇਦਾਂ ਦੀ ਕੜੀ ਸਜ਼ਾ ਮਿਲੀ ਆ, ਤੇ ਹੋ ਸਕਦਾ ਮੇਰੇ ਨਾਲ ਵੀ ਇਸ ਤੋਂ ਦੂਜੀ ਜ਼ਿਆਦਾ ਜਿਹੜੀ ਆ ਕੜੀ ਤੋਂ ਕੜੀ ਜਿਹੜੀਆਂ ਮੇਰੇ ਤੇ ਸਜ਼ਾਵਾਂ ਲੱਗ ਸਕਦੀਆਂ ਨੇ। ਤਾਂ ਇਹ ਜਿਹੜੀ ਖਬਰ ਆ, ਇਹ ਉੱਤਰ ਪ੍ਰਦੇਸ਼ ਦੇ ਫਰੀਦਾਬਾਦ ਤੋਂ ਆ ਰਹੀ ਆ। ਤੁਹਾਡਾ ਇਸ ਪ੍ਰਤੀ ਕੀ ਵਿਚਾਰ ਹੈ? ਤੁਸੀਂ ਆਪਣਾ ਕਮੈਂਟ ਅਤੇ ਵਿਚਾਰ ਸਾਡੇ ਨਾਲ ਜ਼ਰੂਰ ਸ਼ੇਅਰ ਕਰੋ।